ਬਿਲਾਵਲ ਮਹੱਲਾ ਪੰਜਵਾ ਸਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ ਚਉ ਗਰਦ ਹਮਾਰੇ ਰਾਮ ਕਾਰ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਦ ਦੀਆ ਏ ਕਾਲਿ ਵਲਾਈ ਰਹਾਉ ਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭ ਸਹਾਈ ਬਿਲਾਵਲ ਮਹੱਲਾ ਪੰਜਵਾ ਪਾਪੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚਉ ਗੁਰਧ ਹਮਾਰੇ ਰਾਮ ਪਾਰ ਦੁਖ ਲੱਗੇ ਨਾ ਪਾਈ ਸਤਗੁਰੂ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮਨਾਮ ਔਖ ਦਦੀਆ ਏ ਕਾ ਨਿਵਲਾਈ ਰਹਾਓ ਘਰ ਆਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਸਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਕਿਉ ਗੁਰਧ ਹਮਾਰਾ ਰਾਮਕਾਰ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏ ਕਾਲ ਲਵਾਈ ਰਹਾਓ ਧਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵ ਮਹੱਲਾ ਪੰਜਵਾ ਸਾਤੀ ਵਾਉ ਨ ਲੱਗਈ ਪਾਰ ਬ੍ਰह्म ਸਰਨਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮਨਾਮ ਔਖ ਦਦੀਆ ਏ ਕਾਲਿਵ ਲਾਈ ਰਹਾਓ ਖਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰह्म ਸਰਨਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰੂ ਦਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖਦ ਦਈ ਆਇ ਕਾਲਿਵਲਾਈ ਰਹਾਉ ਧਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵ ਮਹੱਲਾ ਪੰਜਵਾ ਪਾਪੀ ਬਾਉ ਨ ਲੱਗਈ ਪਾਰ ਬ੍ਰह्म ਸਰਣਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏ ਕਾਲਿਵ ਲਾਈ ਰਹਾਓ ਖੜਾਕ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਸਾਤੀ ਬਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏ ਕਾਲ ਲਵਲਾਈ ਰਹਾਓ ਖਰਾਕ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰह्म ਸਰਨਾਈ ਕਿਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖਦ ਦਈ ਆਇ ਕਾਲਿਵਲਾਈ ਰਹਾਓ ਧਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵ ਮਹੱਲਾ ਪੰਜਵਾ ਪਾਪੀ ਬਾਉ ਨ ਲੱਗਈ ਪਾਰ ਬ੍ਰह्म ਸਰਨਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏ ਕਾ ਲਿਵਲਾਈ ਰਹਾਓ ਘਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚੌਂ ਗੁਰਧ ਹਮਾਰੈ ਰਾਮ ਪਾਰ ਦੁਖ ਲੱਗੈ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖ ਦਦਿਆ ਏ ਕਾਲਿਵਲਾਈ ਰਹਾਓ ਖੜਾਕ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਵੇਲਾਵ ਮਹੱਲਾ ਪੰਜਵਾ ਸਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔਖਦ ਦਈ ਏ ਕਾਲਿਵਲਾਈ ਰਹਾਓ ਖਰਾਕ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਕਿਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰੂ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮਨਾਮ ਔਖਦ ਦਈ ਆਇ ਕਾ ਨਿਵਲਾਈ ਰਹਾਉ ਰਖ ਲੀਏ ਤੈਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰह्म ਸਰਨਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮਨਾਮ ਔਖ ਦਦੀਆ ਏ ਕਾਲ ਲਵਾਈ ਰਹਾਓ ਖੜਾਕ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਵੇਲਾਵ ਮਹੱਲਾ ਪੰਜਵਾ ਫਾਤੀ ਵਾਉ ਨ ਲੱਗਈ ਪਾਰ ਬ੍ਰह्म ਸਰਨਾਈ ਚਉ ਗਿਰਧ ਹਮਾਰੇ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔਖਦ ਦਈ ਏ ਕਾਲਿਵਲਾਈ ਰਹਾਓ ਖੜਾਕ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਕਿਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏਕਾ ਨਿਵਲਾਈ ਰਹਾਓ ਘਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਤਉ ਗਿਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮ ਨਾਮ ਔਖ ਦਦੀਆ ਏ ਕਾਲਿਵ ਲਾਈ ਰਹਾਓ ਖੜਾਕ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਫਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ ਚਉ ਗਿਰਧ ਹਮਾਰੇ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮਨਾਮ ਔਖਦ ਦਈਆ ਏ ਕਾਲਿ ਉਲਾਈ ਰਹਾਓ ਖੜਾਕ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਪੇ ਸੁਹਾਈ ਬਿਲਾਵਲ ਮਹੱਲਾ ਪੰਜਵਾ ਕਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚੋ ਗੁਰਧ ਹਮਾਰੇ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖਦ ਦੀਆ ਏ ਕਾ ਲਿਵਲਾਈ ਰਹਾਓ ਘਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਹੁ ਨ ਲੱਗਈ ਪਾਰ ਬ੍ਰਹਮ ਸਰਨਾਈ ਚੌਗਰਦ ਹਮਾਰੇ ਰਾਮ ਪਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮ ਨਾਮ ਔਖ ਦੀਆ ਏ ਕਾ ਨਿਵਲਾਈ ਰਹਾਓ ਘਰ ਆਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਸਾਥੀ ਵਾਹੁ ਨ ਲੱਗਈ ਪਾਰ ਬ੍ਰਹਮ ਸਰਨਾਈ ਚੌਗਰਦ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏ ਕਾਲ ਲੁਲਾਈ ਰਹਾਓ ਰੱਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਸਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ ਚਉ ਗਰਦ ਹਮਾਰੇ ਰਾਮ ਕਾਰ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਦ ਦੀਆ ਏ ਕਾਲ ਵਲਾਈ ਰਹਾਉ ਰਾਖ ਲੀਏ ਤਨ ਰਖਣ ਹਾਰ ਸੋ ਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭ ਸਹਾਈ ਬਿਲਾਵਲ ਮਹੱਲਾ ਪੰਜਵਾ ਪਾਪੀ ਬਾਉ ਨ ਲੱਗਈ ਪਾਰ ਬ੍ਰਹਮ ਸਰਣਾਈ ਚਉ ਗੁਰਧ ਹਮਾਰੇ ਰਾਮ ਪਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮਨਾਮ ਔਖਦ ਦਈ ਆਇ ਕਾ ਨਿਵਲਾਈ ਰਹਾਓ ਘਰ ਆਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚੌਗਰਦ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏ ਕਾਲ ਲਵਾਈ ਰਹਾਓ ਖਰਾਕ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਵੇਲਾਵ ਮਹੱਲਾ ਪੰਜਵਾ ਸਾਤੀ ਵਾਉ ਨ ਲੱਗਈ ਪਾਰ ਬ੍ਰह्म ਸਰਨਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮਨਾਮ ਔਖ ਦਦੀਆ ਏ ਕਾਲਿਵ ਲਾਈ ਰਹਾਓ ਫਰਾਂਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚਉ ਗੁਰਧ ਹਮਾਰੇ ਰਾਮ ਪਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ ਰਾਮ ਨਾਮ ਔਖਦ ਦਈ ਆਇ ਕਾ ਨਿਵਲਾਈ ਰਹਾਓ ਖਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵ ਮਹੱਲਾ ਪੰਜਵਾ ਸਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚੌਗਰਦ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏ ਕਾਲ ਲਵਾਈ ਰਹਾਓ ਧਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਸਾਤੀ ਬਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦਿਆ ਏ ਕਾਲ ਲਵਲਾਈ ਰਹਾਓ ਖਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖਦ ਦੀਆ ਏ ਕਾਲਿਵਲਾਈ ਰਹਾਓ ਧਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰह्म ਸਰਣਾਈ ਚਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏ ਕਾ ਲਿਵਲਾਈ ਰਹਾਓ ਧਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚੌਂ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖ ਦਦੀਆ ਏ ਕਾਲ ਲਵਲਾਈ ਰਹਾਓ ਖਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ ਬਿਲਾਵਲ ਮਹੱਲਾ ਪੰਜਵਾ ਪਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਕਿਉ ਗੁਰਧ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮਨਾਮ ਔਖਦ ਦੀਆ ਏ ਕਾਲਿਵਲਾਈ ਰਹਾਓ ਧਰਾਖ ਲੀਏ ਤਨ ਰਖਣ ਹਾਰ ਸੋਬਿਆਦ ਮਟਾਈ ਕਹੋ ਨਾਨਕ ਕਿਰਪਾ ਭਈ ਪ੍ਰਭੈ ਸੁਹਾਈ